ਜੇ ਰੰਗ ਹੀ ਡਲ ਹੋ ਗਿਆ ਫਿਰ ਫਾਇਦਾ ਵੀ ਕੀ ਆ? ਸੂ ਬਿਲਕੁਲ, ਸੂਰਤ ਦੇ ਨਾਲ ਹੀ ਤਾਂ ਹੀ, ਸੂਰਤ ਹੀ ਸਭ ਕੁਝ ਆ ਬੰਦੇ।
ਫੇਸ ਬਿਊਟੀ ਜ਼ਰੂਰੀ ਹੈ। ਨਹੀਂ ਬਈ, ਲੋਕ ਤਾਂ ਕਹਿੰਦੇ ਵੀ ਸੀਰਤ ਹੋਣੀ ਚਾਹੀਦੀ ਹੈ, ਸੂਰਤ ਤਾਂ ਕੋਈ ਦੇਖਦਾ ਹੀ ਨਹੀਂ।
ਨਹੀਂ ਨਹੀਂ ਤਾਂ ਹਰੇਕ ਬੰਦਾ ਅੱਜ ਹੁਸਨ ਪਿੱਛੇ ਭੱਜ ਰਿਹਾ, ਕੱਲਾ ਹੁਸਨ ਮੈਟਰ ਨਹੀਂ ਕਰਦਾ, ਡਜ਼ਨਟ ਮੈਟਰ ਹੁਸਨ।
ਹੂੰ। ਦੇਖਦੇ ਸਾਰੇ ਸੂਰਤ ਹੀ ਹੈ ਪਹਿਲਾਂ। ਮੁੰਡੇ ਕੁੜੀ ਨੂੰ ਹਾਂ।
ਇਹ ਨਾ ਅਹ, ਕੌੜਾ ਸੱਚ ਹੈ, ਇਹਦੇ 'ਚ ਹਰੇਕ ਬੰਦਾ ਬਿਹਤਰ ਦੀ ਤਲਾਸ਼ 'ਚ ਹੈ।
ਬਾਈ ਜੀ ਮੱਤ ਹੀ ਨਾ ਰਲੇ ਫਿਰ ਕੀ ਕਰ ਲਾਂਗੇ?
ਪਰ ਮੈਂ ਕਹਿੰਦਾ ਇੱਕ ਸਟੈਪ ਨਹੀਂ ਪੱਟਿਆ ਜਾ ਸਕਦਾ ਜ਼ਿੰਦਗੀ ਦਾ, ਅਹ, ਜਿਊਣ ਦਾ ਬਹੁਤ ਦੂਰ ਦੀ ਗੱਲਾਂ ਰਹਿ ਗਈਆਂ।
ਤੁਹਾਡੀ ਮੱਤ ਰਲ ਗਈ ਫਿਰ ਕਿਸੇ ਨਾਲ, ਵਿਆਹ ਵਿਊ ਹੋ ਗਿਆ?
ਮੇਰੀ ਮੇਰੀ ਮੱਤ ਤਾਂ ਨਹੀਂ ਰਲੀ ਹਜੇ ਤੱਕ, ਉਸ ਲੈਵਲ ਦੀ ਮੈਨੂੰ ਨਹੀਂ ਮਿਲੀ। ਸਭ ਤੋਂ ਪਹਿਲੀ ਚੀਜ਼, ਕੋਈ ਵੀ ਬੰਦਾ ਆਪਣੀ ਸਹੇਲੀ ਬਣਾਉਂਦਾ ਤਾਂ ਉਹਨੂੰ ਇਹ ਗੱਲ ਕਹਿੰਦਾ ਕਿ ਮੈਨੂੰ ਆਪਣਾ ਪਾਸਵਰਡ ਦੇ ਦੇ, ਇੰਸਟਾਗ੍ਰਾਮ ਮੈਂ ਚਲਾਉਂਗਾ, ਫੇਸਬੁੱਕ ਮੇਰੇ ਕੋਲ, ਸਨੈਪਚੈਟ, ਵਾਟਐਵਰ, ਕੋਈ ਵੀ ਸੋਸ਼ਲ ਪਲੇਟਫਾਰਮ ਦੇ ਉੱਪਰ ਉਹ ਆਪਦਾ ਹੱਕ ਜਮਾਉਣਾ ਸ਼ੁਰੂ ਕਰ ਦਿੰਦਾ।
ਹੂੰ। ਹੂੰ। ਹਾਂ।
ਔਰ ਜਿਹਨੇ ਗਲਤ ਹੋਣਾ, ਚਾਹੇ ਉਹਦੇ ਲਈ ਆਹ ਚੀਜ਼ ਕੁਝ ਮੈਟਰ ਨਹੀਂ ਕਰਦੀ, ਉਹਨੇ ਹੋ ਹੀ ਜਾਣਾ।
ਹੂੰ।
ਬੰਦਾ ਕੋਈ ਤੁਹਾਡੇ ਨਾਲ ਮਾੜਾ ਕਰ ਗਿਆ ਤਾਂ ਉਹ ਬਹੁਤਾ ਫਰਕ ਨਹੀਂ ਪਾਉਣਾ। ਮੈਂ ਕਿਹਾ ਕਿਉਂ ਜੀ? ਕਹਿੰਦਾ ਘਾਹ ਨੂੰ ਜਿੰਨਾ ਮਰਜ਼ੀ ਵੱਢੀ ਜਾ, ਉਹਨੇ ਨਿਕਲਣਾ ਹਰਾ ਹੀ ਆ।
ਹੈ ਬਾਈ, ਇੱਤਰ ਲੁਕੋ ਕਾਹਤੋਂ ਲਿਆ? ਮੈਂ ਕਿਹੜਾ ਖੋ ਕੇ ਲੈ ਕੇ ਚੱਲੀ ਸੀਗੀ ਤੁਹਾਡੇ ਤੋਂ।
ਨਹੀਂ, ਤੁਸੀਂ ਮੇਰੀ ਇੱਕ ਗੱਲ ਸੁਣੋ, ਆ ਤੁਸੀਂ ਲੈ ਹੀ ਲਓ ਸਾਡਾ ਤਾਂ ਇੱਤਰ। ਖੋਣ ਖੋਣ ਦੀ ਗੱਲ ਤਾਂ ਦੂਰ ਹੀ, ਤੁਹਾਡੇ ਤੋਂ ਵੱਧ ਕੇ ਇੱਤਰ ਆ, ਦੱਸੋ ਕਿੱਦਾਂ ਦੀ ਗੱਲ ਕਰਤੀ।
ਲੈ। ਕਮਾਲ ਹੋ ਗਈ ਤੇ ਬਾਈ, ਇਹ ਤਾਂ ਤੁਸੀਂ ਅੱਧਾ ਖਾਲੀ ਕਰਤਾ, ਇਹ ਹੁਣੇ ਹੀ ਲਿਆ?
ਇਹ ਇਹ ਲਿੱਤਾ ਤਾਂ ਹੁਣੇ ਕਾਹਨੂੰ, ਸਾਡਾ ਇੱਕ ਸੱਜਣ ਦਾ ਸੀ ਤੇ ਉਹ ਪਾ ਗਿਆ ਜੇਬੇ ਮੇਰੇ, ਕਹਿੰਦਾ ਤੂੰ ਇਹਨੂੰ ਰੱਖ ਲਾ।
ਅੱਛਾ।
ਉਹ ਮੈਂ ਕੱਢੀ ਗਿਆ, ਇੱਕ ਦੇਖ ਰਿਹਾ ਸੀ ਉਹਦੇ, ਮੈਂ ਕਿਹਾ ਇੱਤਰ ਉੱਤਰ ਬਾਹਲੇ ਵਿਕ ਰਹੇ ਆ, ਤਾਂ ਆਪਾਂ ਨਾਲ ਨਾਲ ਯੂਜ਼ ਕਰੀ ਗਏ ਇਹਨੂੰ ਹੋਰ ਤੱਕ।
ਹਾਂ। ਅੱਛਾ ਅੱਛਾ, ਨਹੀਂ ਮੁੰਡਿਆਂ ਨੂੰ ਬਹੁਤ ਸ਼ੌਂਕ ਹੁੰਦਾ ਨਾ ਇੱਤਰ ਦਾ।
ਨਹੀਂ, ਮੈਨੂੰ ਜਮਾ ਸ਼ੌਂਕ ਨਹੀਂ ਹੈਗਾ ਜੀ, ਕਿਉਂਕਿ ਮੇਰੇ ਤਾਂ ਮੈਨੂੰ ਇਹ ਮਾਈਂਡ ਦਿਮਾਗ ਨੂੰ ਚੜ੍ਹਦਾ, ਮਤਲਬ ਮੈਨੂੰ ਨਹੀਂ ਇਹ ਪਸੰਦ। ਇਹ ਤਾਂ ਜਸਟ ਉਹਦੇ ਆਇਆ ਹੋਇਆ ਸੀ ਤਾਂ ਕਰਕੇ।
ਅੱਛਾ ਅੱਛਾ। ਕੀ ਕੀ ਲਾਉਣੇ ਕੀ ਹੋ ਤੁਸੀਂ ਫਿਰ ਹੋਰ?
ਹੋਰ ਮੈਂ ਸਿੰਪਲ ਫੇਸ ਵਾਸ਼ ਵਰਤਦਾ, ਬਾਕੀ ਕੁਝ ਨਹੀਂ।
ਕਿਹੜਾ ਫੇਸ ਵਾਸ਼ ਵਰਤਦੇ ਹੋ?
ਹਿਮਾਲਿਆ ਦਾ ਵਰਤਦਾ।
ਅੱਛਾ ਅੱਛਾ, ਵੀ ਮੂੰਹ ਤੇ ਪਿੰਪਲ ਨਾ ਹੋ ਜੇ ਕੋਈ ਵੀ ਹੈ।
ਹਾਂ ਬਿਲਕੁਲ, ਜੇ ਰੰਗ ਹੀ ਡਲ ਹੋ ਗਿਆ ਫਿਰ ਫਾਇਦਾ ਵੀ ਕੀ ਆ?
ਹਾਂ, ਫੇਸ ਬਿਊਟੀ ਜ਼ਰੂਰੀ ਹੈ।
ਸੂ ਬਿਲਕੁਲ, ਸੂਰਤ ਦੇ ਨਾਲ ਹੀ ਤਾਂ ਹੀ, ਸੂਰਤ ਹੀ ਸਭ ਕੁਝ ਆ ਬੰਦੇ।
ਨਹੀਂ ਬਈ, ਲੋਕ ਤਾਂ ਕਹਿੰਦੇ ਵੀ ਸੀਰਤ ਹੋਣੀ ਚਾਹੀਦੀ ਹੈ, ਸੂਰਤ ਤਾਂ ਕੋਈ ਦੇਖਦਾ ਹੀ ਨਹੀਂ।
ਨਹੀਂ, ਸੂਰਤ ਹਰੇਕ ਬੰਦੇ ਨੂੰ ਨਹੀਂ ਪਤਾ ਨਾ, ਕਿਉਂਕਿ ਅੱਜ ਕੱਲ੍ਹ ਲੋਕ ਉਸ ਤਰੀਕੇ ਤੇ ਮੈਂਟਲੀ ਪ੍ਰਿਪੇਅਰ ਨਹੀਂ ਹੈਗੇ।
ਹਾਂ।
ਕਿਉਂਕਿ ਸੂਰਤ ਤਾਂ ਹਰੇਕ ਪਾਸੇ ਮਿਲ ਜੂ, ਪਰ ਸਿਰਤ ਮਿਲਣਾ ਬਹੁਤ ਜ਼ਰੂਰੀ ਹੈ ਕਿ ਤੁਹਾਡੀ ਤੁਸੀਂ ਉਹ ਉਹ ਗੱਲ ਜਿਹੜੀ ਮੇਨ ਆ ਹਨਾ, ਤੁਹਾਨੂੰ ਆਬਜ਼ਰਵੇਸ਼ਨ ਆ, ਉਹ ਤਾਂ ਹੀ ਪਤਾ ਲੱਗੂਗਾ ਜੇ ਐਜ਼ ਪਰ ਮੈਚੁਰਿਟੀ ਆਪਾਂ ਉਹਦੇ ਨਾਲ ਗੱਲ ਕਰਾਂਗੇ।
ਹਾਂ। ਹੂੰ। ਹੂੰ।
ਨਹੀਂ ਤਾਂ ਹਰੇਕ ਬੰਦਾ ਅੱਜ ਹੁਸਨ ਪਿੱਛੇ ਭੱਜ ਰਿਹਾ, ਕੱਲਾ ਹੁਸਨ ਮੈਟਰ ਨਹੀਂ ਕਰਦਾ, ਡਜ਼ਨਟ ਮੈਟਰ ਹੁਸਨ।
ਹੂੰ। ਹੂੰ।
ਸੂਰਤ ਬਹੁਤ ਵੱਡੀ ਚੀਜ਼ ਆ, ਉਹਦੀ ਸਿਰਤ ਬਹੁਤ ਵੱਡੀ ਚੀਜ਼।
ਬਿਲਕੁਲ, ਪਰ ਬਈ ਇਹ ਗੱਲਾਂ ਕਹਿਣ ਦੀਆਂ ਗੱਲਾਂ ਨੇਗੀਆਂ, ਪਰ ਦੇਖਦੇ ਸਾਰੇ ਸੂਰਤ ਹੀ ਹੈ ਪਹਿਲਾਂ।
ਨਹੀਂ, ਇਹ ਇੱਕ ਤਾਂ ਗੱਲ ਚਲੋ ਤੁਹਾਡੀ ਠੀਕ ਹੈ, ਵੈਸੇ ਸੋਚੋ ਨੱਬੇ ਪਰਸੈਂਟ ਮੁੰਡੇ ਚਾਹੇ ਕੁੜੀ ਆ ਚਾਹੇ ਮੁੰਡਾ, ਇਹ ਨਾ ਅਹ, ਕੌੜਾ ਸੱਚ ਹੈ, ਇਹਦੇ 'ਚ ਹਰੇਕ ਬੰਦਾ ਬਿਹਤਰ ਦੀ ਤਲਾਸ਼ 'ਚ ਹੈ।
ਹੈਂ? ਹਾਂ, ਨਹੀਂ ਆਪਾਂ ਕਿਸੇ ਮੁੰਡੇ ਕੁੜੀ ਨੂੰ ਹਾਂ। ਹਾਂ।
ਹਰੇਕ ਚਾਹੁੰਦਾ ਕਿ ਮੇਰੇ ਨਾਲ ਖੜਿਆ ਬੰਦਾ, ਚਾਹੇ ਕੋਈ ਅ, ਕੁੜੀ ਆ, ਚਾਹੇ ਉਹ ਮੇਲ ਆ, ਚਾਹੇ ਉਹ ਫੀਮੇਲ ਆ, ਹਰੇਕ ਚਾਹੁੰਦਾ ਕਿ ਮੇਰੇ ਨਾਲ ਇੱਦਾਂ ਦਾ ਅ, ਖੜਿਆ ਬੰਦਾ, ਮਤਲਬ ਜਾਂ ਕੁੜੀ ਜਾਂ ਮੁੰਡਾ ਚੰਗਾ ਲੱਗੇ, ਮਤਲਬ ਉਹ ਵਧੀਆ ਲੱਗੇ, ਐਜ਼ ਪਰ ਪਰਸਨੈਲਿਟੀ ਲਾ ਲਓ, ਐਜ਼ ਪਰ ਲੁੱਕ ਲਾ ਲਓ, ਐਜ਼ ਪਰ ਪਰ ਉਹ ਉਹ ਚੀਜ਼ਾਂ ਪਹਿਲਾਂ ਚੈੱਕ ਕਰਦੀ।
ਹੂੰ। ਹੂੰ। ਹਾਂ।
ਇਹ ਨਹੀਂ ਪਤਾ ਕਿ ਅੱਜ ਕੱਲ੍ਹ ਉਹਦੀ ਜੇਬ 'ਚ ਕੀ ਆ।
ਬਾਈ ਜੀ ਮੱਤ ਹੀ ਨਾ ਰਲੇ ਫਿਰ ਕੀ ਕਰ ਲਾਂਗੇ?
ਫਿਰ ਤਾਂ ਫਿਰ ਸਾਰੀ ਜ਼ਿੰਦਗੀ, ਮੈਂ ਕਹਿੰਦਾ ਇੱਕ ਸਟੈਪ ਨਹੀਂ ਪੱਟਿਆ ਜਾ ਸਕਦਾ ਜ਼ਿੰਦਗੀ ਦਾ, ਅ, ਜਿਊਣ ਦਾ ਬਹੁਤ ਦੂਰ ਦੀ ਗੱਲਾਂ ਰਹਿ ਗਈਆਂ।
ਹਾਂ।
ਮੱਤ ਰਲਦੀ, ਕਿਉਂਕਿ ਕਹਿੰਦਾ ਨਾ ਇੱਕ ਜਿੱਥੇ ਕਿਤੇ ਵਾਈਬ ਮੈਚ ਨਾ ਕਰੇ, ਤੁਸੀਂ ਚਾਹੇ ਇੱਕ ਪਲ ਨਹੀਂ ਕਿਸੇ ਨਾਲ ਰਹਿ ਸਕਦਾ।
ਹੂੰ।
ਜਿੱਥੇ ਤੁਹਾਡੀ ਵਾਈਬ ਮੈਚ ਕਰੇ, ਤੁਸੀਂ ਸਾਰੀ ਜ਼ਿੰਦਗੀ ਵੀ ਉਹ ਬੰਦੇ ਨਾਲ ਕੱਟ ਲਾਉਂਗੇ, ਕਿਉਂਕਿ ਉਹ ਵਾਈਬ ਮੈਚ ਬਹੁਤ ਜ਼ਰੂਰੀ ਹੈ, ਮੱਤ ਰਲਣੀ ਬਹੁਤ ਜ਼ਰੂਰੀ ਹੈ।
ਹੂੰ।
ਜਿੱਥੇ ਮੱਤ ਨਾ ਰਲੇ, ਤੁਸੀਂ ਸੰਸਾਰ 'ਚ ਕਿਤੇ ਵੀ ਚਲੇ ਜਾਓ, ਕੋਈ ਵੀ ਲਾ ਲਓ, ਚਾਹੇ ਐਵਰੀਵਨ, ਕਿਤੇ ਵੀ ਉਹ ਮ- ਚੀਜ਼ਾਂ ਮੈਚ ਕਰਦੇ ਨੇ।
ਅੱਛਾ, ਮੈਨੂੰ ਇਹ ਦੱਸੋ, ਅਹ, ਤੁਹਾਡੀ ਮੱਤ ਰਲ ਗਈ ਫਿਰ ਕਿਸੇ ਨਾਲ? ਵਿਆਹ ਵਿਊ ਹੋ ਗਿਆ?
ਮੇਰੀ ਮੇਰੀ ਮੱਤ ਤਾਂ ਨਹੀਂ ਰਲੀ ਹਜੇ ਤੱਕ, ਉਸ ਲੈਵਲ ਦੀ ਮੈਨੂੰ ਨਹੀਂ ਮਿਲੀ, ਕਿਉਂਕਿ ਮੈਨੂੰ ਮੈਂ ਚਾਹੁੰਦਾ ਕਿ ਮੇਰੇ ਲਈ ਮੈਚੁਰਿਟੀ ਬਹੁਤ, ਮੈਂ ਆਬਜ਼ਰਵੇਸ਼ਨ ਕਰਦਾ ਕੁੜੀ ਨਾਲ ਗੱਲ ਕਰਨ ਤੋਂ ਪਹਿਲਾਂ ਕਿ ਉਹ ਤੁਹਾਡੇ ਪ੍ਰਤੀ ਕੀ ਸੋਚ ਰਹੀ ਹੈ, ਤੁਹਾਡੇ ਪ੍ਰਤੀ ਉਹਦੀ ਧਾਰਨਾ ਕੀ ਹੈ। ਜਦੋਂ ਇਹ ਚੀਜ਼ ਤੁਹਾਨੂੰ ਪਤਾ ਚੱਲੂਗੀ ਜਾਂ ਉਹਦੇ ਨਾਲ ਸਮਾਂ ਬਿਤਾਓਗੇ, ਤਾਂ ਹੀ ਤੁਸੀਂ ਇਹ ਚੀਜ਼ ਆਬਜ਼ਰਵ ਕਰ ਸਕਦੇ ਹੋ। ਨਹੀਂ ਤਾਂ ਅੱਜ ਦੇ ਟਾਈਮ ਦੇ ਵਿੱਚ ਆਪਾਂ ਦੇਖ ਰਹੇ ਹਾਂ, ਸੋਸ਼ਲ ਮੀਡੀਆ ਦਾ ਟਾਈਮ ਹੈ ਅੱਜ ਕੱਲ।
ਹੂੰ।
ਸਭ ਤੋਂ ਪਹਿਲੀ ਚੀਜ਼, ਕੋਈ ਵੀ ਬੰਦਾ ਆਪਣੀ ਸਹੇਲੀ ਬਣਾਉਂਦਾ ਤਾਂ ਉਹਨੂੰ ਇਹ ਗੱਲ ਕਹਿੰਦਾ ਕਿ ਮੈਨੂੰ ਆਪਣਾ ਪਾਸਵਰਡ ਦੇ ਦੇ, ਇੰਸਟਾਗ੍ਰਾਮ ਮੈਂ ਚਲਾਉਂਗਾ, ਫੇਸਬੁੱਕ ਮੇਰੇ ਕੋਲ, ਸਨੈਪਚੈਟ, ਵਾਟਐਵਰ, ਕੋਈ ਵੀ ਸੋਸ਼ਲ ਪਲੇਟਫਾਰਮ ਦੇ ਉੱਪਰ ਉਹ ਆਪਦਾ ਹੱਕ ਜਮਾਉਣਾ ਸ਼ੁਰੂ ਕਰ ਦਿੰਦਾ।
ਹੂੰ। ਹੂੰ। ਹਾਂ।
ਔਰ ਜਿਹਨੇ ਗਲਤ ਹੋਣਾ, ਚਾਹੇ ਉਹਦੇ ਲਈ ਆਹ ਚੀਜ਼ ਕੁਝ ਮੈਟਰ ਨਹੀਂ ਕਰਦੀ, ਉਹਨੇ ਹੋ ਹੀ ਜਾਣਾ।
ਹੂੰ। ਬਿਲਕੁਲ।
ਤਾਂ ਮੈਂ ਕਹਿੰਦਾ ਕਿ ਤੁਸੀਂ ਆਪਦਾ ਜਿਹੜਾ ਲਾਈਫ ਪਾਰਟਨਰ ਆਪਾਂ ਲੱਭਣਾ ਚਾਹੁੰਦੇ ਆ, ਚਾਹੇ ਫਿਊਚਰ 'ਚ ਕੁਝ ਵੀ ਕਰਨਾ ਚਾਹੁੰਦੇ ਆ, ਪਰ ਉਹ ਇਦਾਂ ਦਾ ਲੱਭੋ ਜਿਹੜਾ ਤੁਹਾਡੇ ਪ੍ਰਤੀ ਲੋਇਲ ਹੋਵੇ, ਮਤਲਬ ਟਰਾਂਸਪੇਰੈਂਸੀ ਹੋਵੇ ਕਿ ਤੁਸੀਂ ਸ਼ੀਸ਼ੇ ਨਾਲ ਸਭ ਚੀਜ਼ਾਂ ਦੇਖ ਸਕਦੇ ਹੋ, ਸਭ ਚੀਜ਼ਾਂ ਮਤਲਬ ਜੈਨੂਅਨਲੀ ਹੋਵੇ, ਉਹਦੇ 'ਚ ਕੋਈ ਦੋ ਰਾਏ ਨਹੀਂ ਹੈ।
ਹੂੰ। ਹੂੰ। ਬਿਲਕੁਲ।
ਕੱਲ ਨੂੰ ਤੁਸੀਂ ਇੱਥੇ ਫਿਰਦੇ ਹੋ ਤਾਂ ਜੋ ਕਹਿ ਰਹੇ ਹੋ ਸੱਚ ਕਹੋ, ਸੱਚ ਦੇ ਆਧਾਰ ਤੇ ਸਾਰੀ ਜ਼ਿੰਦਗੀ ਚੱਲੂਗੀ। ਝੂਠ ਦੇ ਆਧਾਰ ਤੇ ਅੱਜ ਵੀ ਇੱਕ ਝੂਠ ਨੂੰ ਆਪਾਂ ਛਪਾਉਣ ਲਈ ਸੌ ਝੂਠ ਬੋਲਣੇ ਪੈਂਦੇ ਆ। ਇਹ ਕੌੜਾ ਸੱਚ ਅੱਜ ਦਾ, ਇਹ ਮੰਨਣਾ ਪਊਗਾ ਆਪਾਂ ਨੂੰ।
ਬਿਲਕੁਲ। ਸਹੀ ਗੱਲ।
ਇਹ ਹੁਣ ਬਾਕੀ ਆਪਣੇ ਤੇ ਆ, ਆਪਾਂ ਕਿੱਦਾਂ ਟੈਕਲ ਕਰਦੇ ਆ ਜਾਂ ਕਿੱਦਾਂ ਨਹੀਂ ਕਰਦੇ।
ਬਿਲਕੁਲ ਰਾਈਟ।
ਮੰਨਣਾ ਨਾ ਮੰਨਣਾ, ਦੇਖੋ ਸਾਡੀ ਇੱਕ ਸਲਾਹ ਆ, ਕਰਨਾ ਤਾਂ ਹਰੇਕ ਬੰਦੇ ਨੇ ਆਪਣੀ।
ਇਹ
ਜਿੰਨੀ ਕੁ ਮੈਨੂੰ ਮੱਤ ਦਿੱਤੀ ਆ ਪਰਮਾਤਮਾ ਨੇ, ਮੈਂ ਉਸ ਮੱਤ ਨਾਲ ਸੋਚਦਾ, ਬਸ ਐਡੀ ਕੁ ਗੱਲ।
ਬਿਲਕੁਲ ਬਾਈ, ਬਹੁਤ ਸੋਹਣੀ ਗੱਲ ਹੈ ਤੁਹਾਡੀ, ਬਹੁਤ ਚੰਗਾ ਸੁਨੇਹਾ। ਦੇਖੋ, ਫੇਕ ਲੋਕ ਬਹੁਤ ਤੁਰੇ ਫਿਰਦੇ ਨੇ, ਪਰ ਸਾਡੀ ਅਸਲੀਅਤ ਜਿਹੜੀ ਹੈਗੀ ਹੈ, ਸਾਨੂੰ ਉਹ ਨਹੀਂ ਭੁੱਲਣੀ ਚਾਹੀਦੀ ਹੈ ਨਾ। ਹਰੇਕ ਬੰਦਾ, ਹਰੇਕ ਬੰਦੇ ਦੇ ਚਿਹਰੇ ਤੇ ਇੱਕ ਨਕਾਬ ਆ, ਅੰਦਰੋਂ ਕਿਸੇ ਦੇ ਬੰਦੇ ਅੰਦਰ ਕੀ ਚੱਲ ਰਿਹਾ, ਕੀ ਆ, ਉਹ ਅਸੀਂ ਵੀ ਨਹੀਂ ਜਾਣਦੇ, ਹਨਾ।
ਇੱਕ ਗੱਲ ਹੋਰ, ਆਪਾਂ ਨੂੰ ਆਪਣੀ ਪਛਾਣ ਸਮਝਣੀ ਚਾਹੀਦੀ, ਆਪਾਂ ਕੀ ਚੀਜ਼ ਆ।
ਹੂੰ।
ਮਤਲਬ ਝੂਠੀ ਸ਼ਾਨ, ਝੂਠੀ ਬਿਊਟੀ ਉਹ ਕਦੇ ਕੰਮ ਨਹੀਂ ਆਉਂਦੀ।
ਹੂੰ। ਬਿਲਕੁਲ।
ਜੋ ਆਪਾਂ ਹੈਗੇ ਆ, ਆਪਾਂ ਨੂੰ ਅਸੈਪਟ ਕਰਨਾ ਚਾਹੀਦਾ ਕਿ ਆਹ ਮੇਰਾ ਕਿਰਦਾਰ ਹੈ, ਆਹ ਮੇਰੀ ਰਿਐਲਿਟੀ ਆ ਤੇ ਰਿਐਲਿਟੀ ਹੀ ਮੇਰਾ ਸਭ ਕੁਝ ਆ।
ਹੂੰ। ਬਿਲਕੁਲ।
ਤੇ ਜੋ ਗੱਲ ਕਰਨੀ ਆ ਉਹਨੂੰ ਪੂਰਾ ਠੋਕ ਕੇ ਤੇ ਸਹੀ ਤਰੀਕੇ ਨਾਲ ਕਰੋ ਕਿ ਕੱਲ ਨੂੰ ਮੈਂ ਕਹਿੰਦਾ ਮਜ਼ਬੂਤੀ ਨਾਲ ਪੈਰ ਪੁੱਟਿਆ ਹੋਇਆ ਸੰਸਾਰ ਦੇ ਵਿੱਚ ਜਿਹੜਾ ਬੰਦਾ ਉਹ ਕਦੇ ਮਾਤ ਨਹੀਂ ਖਾਂਦਾ।
ਹੂੰ। ਬਿਲਕੁਲ ਬਿਲਕੁਲ।
ਮੇਰੇ ਫਾਦਰ ਸਾਹਿਬ ਮੈਨੂੰ ਦੂਜੀ ਗੱਲ ਸਿਖਾਉਂਦੇ ਆ, ਬੜੀ ਚੰਗੀ ਗੱਲ ਆ। ਕਹਿੰਦੇ ਕੋਈ ਤੁਹਾਡੇ ਨਾਲ ਜੇ ਬੰਦਾ ਕੋਈ ਤੁਹਾਡੇ ਨਾਲ ਮਾੜਾ ਕਰ ਗਿਆ ਤਾਂ ਉਹ ਬਹੁਤਾ ਫਰਕ ਨਹੀਂ ਪਾਉਣਾ।
ਹੂੰ।
ਮੈਂ ਕਿਹਾ ਕਿਉਂ ਜੀ? ਕਹਿੰਦਾ ਘਾਹ ਨੂੰ ਜਿੰਨਾ ਮਰਜ਼ੀ ਵੱਢੀ ਜਾਓ, ਉਹਨੇ ਨਿਕਲਣਾ ਹਰਾ ਹੀ ਆ।
ਹੂੰ।
ਦੁਨੀਆ ਲੱਖ ਕੋਸ਼ਿਸ਼ਾਂ ਕੋ ਕਰ ਲੈਣ, ਆਹ ਕਰ ਲੈਣ, ਉੱਦਾਂ ਜਿਹੜਾ ਚੰਗਾ ਬੰਦਾ ਉਹਨੂੰ ਪਰਮਾਤਮਾ ਨੇ ਦੇ ਹੀ ਦੇਣਾ, ਇਧਰੋਂ ਨਹੀਂ ਤਾਂ ਉਧਰੋਂ ਦੇ ਦੇਣਾ, ਉਹਦਾ ਘਰ ਪੂਰਾ ਕਰ ਦੇਣਾ।
ਹੂੰ।
ਤਾਂ ਬਹੁਤਾ ਵਜਨ ਨਹੀਂ ਲੈਣਾ ਕਿਸੇ ਦਾ, ਉਹ ਕੀ ਸੋਚਦਾ ਕੀ ਨਹੀਂ ਸੋਚਦਾ, ਵਾਟਐਵਰ। ਤੁਸੀਂ ਕੀ ਹੋ, ਤੁਹਾਡੇ 'ਚ ਕੀ ਕੁਆਲਿਟੀ ਆ, ਉਹ ਪਰਮਾਤਮਾ ਨੂੰ ਪਤਾ।
ਬਿਲ
ਬਸ ਗੁਰੂ ਦੇ ਭਾਣੇ 'ਚ ਰਹੋ।
ਬਿਲਕੁਲ।
ਤੇ ਦੂਜੀ ਗੱਲ, ਅੱਜ ਦੇ ਲੋਕ ਮੈਨੂੰ, ਮੈਂ ਇਹ ਪਰਸਨਲੀ ਮੇਰਾ ਮੈਸੇਜ ਆ, ਜਾਂ ਤੁਸੀਂ ਪਾ ਸਕਦੇ ਹੋ ਤਾਂ, ਇੱਕ ਅੱਜ ਦੇ ਯੂਥ ਨੂੰ ਇਤਿਹਾਸ ਸੁਣਨਾ ਲੋਕਾਂ ਨੂੰ ਪਸੰਦ ਨਹੀਂ ਹੈਗਾ।
ਬਿਲਕੁਲ ਬਾਈ।
ਮੈਨੂੰ ਮੈਨੂੰ ਲੱਗਦਾ ਬਹੁਤ ਲੋਕ ਪੜ੍ਹਦੇ ਆ, ਸੁਣਦੇ ਆ, ਪਰ ਕਿਤੇ ਨਾ ਕਿਤੇ ਆਪਾਂ ਆਪਣੀ ਮਿੱਟੀ ਨਾਲ ਨਹੀਂ ਜੁੜ ਰਹੇ।
ਹਾਂ, ਬਿਲਕੁਲ। ਹੂੰ।
ਸਾਨੂੰ ਪਤਾ ਹੀ ਨਹੀਂ ਹੈਗਾ ਆ ਮਹੀਨਾ ਕਿਹੜਾ ਚੱਲ ਰਿਹਾ, ਕਿਹੜਾ ਅਗਲਾ ਮਹੀਨਾ ਆਉਣ ਵਾਲਾ, ਉਹਨਾਂ ਨੇ ਸਾਡੇ ਲਈ ਕੀ ਕੀ ਕੁਝ ਕੀਤਾ, ਕਿਉਂਕਿ ਪੰਜਾਬ ਬਹੁਤ ਵੱਡਾ ਸੂਬਾ ਸੀ, ਅੱਜ ਪੰਜਾਬ ਬਹੁਤ ਛੋਟਾ ਹੈ।
ਬਿਲਕੁਲ। ਹੂੰ। ਹੂੰ।
ਤੇ ਅਹ, ਪੰਜਾਬ 'ਚ ਕੁਆਲਿਟੀ ਮੈਨ ਪੀਪਲ ਰਹੇ ਆ।
ਹੂੰ।
ਮਤਲਬ ਆਪਾਂ ਕਹਿੰਦੇ ਨਾ ਕਰੀਮ, ਪੰਜਾਬ ਕਰੀਮ ਹੈ।
ਕਰੀਮ ਪੰਜਾਬ ਕਰੀਮ।
ਪੰਜਾਬ ਐਦਾਂ ਨਹੀਂ ਕਿਹਾ ਮ- ਮਹਾਰਾਜੇ ਟਾਈਮ ਦੇ ਵਿੱਚ ਸੋਨੇ ਦੀ ਚਿੜੀ ਗਿਆ ਸੀ, ਯੋਧੇ ਇੱਥੋਂ ਪੈਦਾ ਕੀਤੇ ਗਏ, ਠੀਕ ਹੈ, ਸੋਨਾ ਇੱਧਰੋਂ ਪੈਦਾ, ਸਭ ਕੁਝ ਕੀਤਾ ਗਿਆ। ਇਕਨੋਮੀ ਨੂੰ ਡਿਵੈਲਪ ਕਰਨ ਵਾਲਾ ਪੰਜਾਬ ਹੈ, ਕਿਉਂਕਿ ਜੇ ਦੋ ਪਰਸੈਂਟ ਨਾ ਹੋਣ ਤਾਂ ਮੈਨੂੰ ਲੱਗਦਾ ਅਠਾਨਵੇਂ ਪਰਸੈਂਟ ਲੋਕ ਭੁੱਖੇ ਮਰ ਸਕਦੇ ਆ।
ਹੂੰ।
ਪੰਜਾਬ ਇੱਕ ਇੱਦਾਂ ਦਾ ਖਿੱਤਾ ਮੰਨਿਆ ਗਿਆ ਜਿਹਦੇ ਵਿੱਚ ਗੁਰਦੁਆਰੇ ਤੁਸੀਂ ਲਾ ਲਓ ਕਿੰਨੇ ਕੁ ਥਾਵਾਂ ਤੇ ਆਪਣੇ ਅੱਜ ਵੀ ਜੀਐਸਟੀ ਲਾ ਰਹੀ ਹੈ ਸਰਕਾਰ, ਫਿਰ ਵੀ ਕਿਤੇ ਨਾ ਕਿਤੇ ਸਾਨੂੰ ਲੰਗਰ ਫ੍ਰੀ ਮਿਲਦਾ।
ਬਿਲਕੁਲ। ਬਿਲਕੁਲ।
ਭੁੱਖੇ ਲੋਕਾਂ ਨੂੰ, ਬਹੁਤ ਲੋਕ ਜਿਹੜੇ ਲਾਚਾਰ ਆ, ਜਿਹੜੇ ਲੋਕ ਇੱਕ ਟਾਈਮ ਰੋਟੀ ਨਹੀਂ ਸਰਵਾਈਵ ਕਰ ਸਕਦੇ।
ਇਹੀ ਤਾਂ ਬਾਈ ਖਾਸੀਅਤ ਹੈ ਸਾਡੇ ਪੰਜਾਬ ਦੀ।
ਤੇ ਇਹ ਲਵ you Punjab ਆ, ਤੇ ਪੰਜਾਬ ਰਹਿਣਾ ਚਾਹੀਦਾ, ਪੰਜਾਬੀਅਤ ਰਹਿਣੀ ਚਾਹੀਦੀ ਹੈ।
ਬਿਲਕੁਲ ਬਾਈ, ਕੀ ਕਹਿਣਾ ਚਾਹੋਗੇ? ਕੋਈ ਬੋਲ ਆ ਰਹੇ ਨੇ ਤੁਹਾਡੇ ਭਰਾ ਨੇ?
ਭਰਾ, ਹਾਂ, ਭਰਾ।
ਜੀ, ਮੈਨੂੰ ਪਤਾ ਹੈ ਤਾਂ ਭਰਾ ਨੇ ਭਰਾ ਨੇ ਤਾਂ ਕਹਿਤਾ, ਫਰਜ਼ ਨਿਭਾਤਾ, ਹੁਣ ਤੁਸੀਂ ਵੀ ਤਾਂ ਕੁਝ ਬੋਲੋ।
ਭਰਾ ਕਹੂਗਾ।
ਭਰਾ ਕਹੂਗਾ, ਭਰਾ ਨੇ ਤਾਂ ਬਹੁਤ ਕੁਝ ਕਹਿਤਾ।
ਹਾਂ, ਬਸ ਸੇਮ ਹੀ ਹੈ।
ਸੇਮ ਹੀ ਹੈ।
ਹਾਂ।
ਮੇਰਾ ਆਹੀ ਜਵਾਬ ਹੈ। ਕੀ ਹੋ ਗਿਆ?
ਠੀਕ ਹੈ ਜੀ।
ਜੀ, ਅ, ਮੈਂ ਵੀ ਇੱਕ ਮੈਸੇਜ ਦੇਣਾ ਚਾਹੁੰਦਾ, ਸੰਦੇਸ਼ ਦੇਣਾ ਚਾਹੁੰਦਾ ਸੀਗਾ।
ਹਾਂ। ਅੱਛਾ।
ਮੈਂ ਦੇਣਾ ਚਾਹੁੰਦਾ ਸੀ ਕੁੜੀਆਂ ਦੀ ਖੇਡਾਂ ਬਾਰੇ, ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਕੁੜੀਆਂ ਨੂੰ ਖੇਡਾਂ ਵਿੱਚ ਕਿੱਥੋਂ ਤੱਕ ਆਪਾਂ ਸਪੋਰਟ ਕਰਦੇ ਹਾਂ। ਕ੍ਰਿਕਟ ਇੱਕ ਬਹੁਤ ਹੀ ਫੇਮਸ, ਬਹੁਤ ਹੀ ਮਸ਼ਹੂਰ ਖੇਡ ਹੈ ਆਪਣੀ, ਤੇ ਜਦੋਂ ਇਹ ਆਪਾਂ ਦੋ ਨਵੰਬਰ ਨੂੰ ਕ੍ਰਿਕਟ ਵਰਲਡ ਕੱਪ ਜਿੱਤ ਕੇ ਇਤਿਹਾਸ ਰਚਿਆ, ਉਹਦੇ ਵਿੱਚ ਹਰਮਨਪ੍ਰੀਤ ਕੌਰ ਕੈਪਟਨ ਸੀ।
ਬਿਲਕੁਲ।
ਹਰਮਨਪ੍ਰੀਤ ਕੌਰ ਕੈਪਟਨ ਸੀ, ਤਾਂ ਉਹਦੇ ਵਿੱਚ ਜਦੋਂ ਆਪਾਂ ਹਾਰ ਰਹੇ ਸੀ ਤਾਂ ਕੁੜੀਆਂ ਨੂੰ ਜੋਕ ਇਸ ਤਰ੍ਹਾਂ ਦੇ ਦੇਖਣ ਨੂੰ ਮਿਲਦੇ ਸੀ ਕਿ ਇਹ ਕੁੜੀਆਂ ਤਾਂ ਕਿਚਨ ਦੇ ਵਿੱਚ, ਰਸੋਈ ਦੇ ਵਿੱਚ ਡਿਜ਼ਰਵ ਕਰਦੀਆਂ ਨੇ, ਤੇ ਮੁੰਡਿਆਂ ਨੂੰ ਮੁੰਡਿਆਂ ਦੇ ਨਾਲ ਕੰਪੇਅਰ ਕਰਕੇ ਐਂ ਦੱਸਿਆ ਜਾਂਦਾ ਸੀ ਕਿ ਮੁੰਡਿਆਂ ਨੇ ਤਾਂ ਇਹ ਕੁਝ ਅਚੀਵ ਕਰ ਲਿਆ, ਆਪਾਂ ਇਹਨਾਂ ਨੂੰ ਸਪੋਰਟ ਕਰੀਏ ਕਿਉਂ, ਇਹਨਾਂ ਨੇ ਆਪਣੇ ਲਈ ਕੀਤਾ ਕੀ ਹੈ?
ਹੂੰ। ਹੂੰ।
ਪਰ ਉਹ ਐ ਕੰਪੇਅਰ ਨਹੀਂ ਕਰ ਸਕਦੇ, ਕਿਉਂਕਿ ਆਪਾਂ ਇੱਕ ਯੂਟੀਲਾਈਜੇਸ਼ਨ ਦੇਖਦੇ ਕਿ ਆਪਾਂ ਰਿਸੋਰਸ ਦੀ ਯੂਟੀਲਾਈਜੇਸ਼ਨ ਕਿਵੇਂ ਕਰ ਰਹੇ ਹਾਂ।
ਹੂੰ।
ਜੇ ਦਸ ਕੁੜੀਆਂ ਸੁਪਨੇ ਦੇਖਦੀਆਂ ਨੇ ਤਾਂ ਸ਼ਾਇਦ ਉਹਨਾਂ ਵਿੱਚੋਂ ਇੱਕ ਕੁੜੀ ਕੋਸ਼ਿਸ਼ ਕਰਦੀ ਹੈ, ਮੁੰਡੇ ਤਾਂ ਦਸ ਵਿੱਚੋਂ ਪੰਜ ਕੋਸ਼ਿਸ਼ ਕਰ ਲੈਂਦੇ ਆ। ਤਾਂ ਆਪਾਂ ਐਂ ਦੇਖਦੇ ਕਿ ਆਪਣੇ ਰਿਸੋਰਸ ਯੂਟੀਲਾਈਜ਼ ਹੀ ਨਹੀਂ ਹੋ ਰਹੇ, ਤਾਂ ਆਪਾਂ ਅੱਗੇ ਕਿਵੇਂ ਪਹੁੰਚਾਂਗੇ?
ਹੂੰ।
ਆਪਣੇ ਕੋਲ ਕੋਈ ਇਨਫਰਾਸਟ੍ਰਕਚਰ ਨਹੀਂ ਹੈਗਾ। ਅਗਰ ਅੱਜ ਕੁੜੀ ਫੇਲ ਹੋ ਜਾਂਦੀ ਹੈ, ਕੱਲ੍ਹ ਨੂੰ ਉਹਦੇ ਮਾਪੇ ਵਿਆਹ ਕੇ ਤੋਰ ਦਿੰਦੇ ਆ, ਕੁੜੀ ਦਾ ਕਰੀਅਰ ਖੇਡਾਂ ਵਿੱਚ ਹੈ ਹੀ ਨਹੀਂ। ਤੇ ਅੱਜ ਬਹੁਤ ਸਾਰੇ ਹਰਮਨਪ੍ਰੀਤ ਕੌਰ ਵਰਗੇ ਜਿਨ੍ਹਾਂ ਨੇ ਵਿਆਹ ਨਹੀਂ ਕਰਾਇਆ ਸਿਰਫ ਇਸ ਲਈ ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਖੇਡਾਂ ਨੂੰ ਦਿੱਤੀ, ਇਸ ਦੇਸ਼ ਨੂੰ ਦਿੱਤੀ।
ਹੂੰ।
ਤੇ ਕਈ ਲੋਕ ਨੇ, ਮੈਂ ਕੁਝ ਕਿਸੇ ਪੋਲੀਟੀਕਲ ਫਿਗਰ ਦੀ ਗੱਲ ਵੈਸੇ ਬਹੁਤੀ ਕਰਦਾ ਨਹੀਂ ਹੁੰਦਾ, ਬਟ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਉਹਨਾਂ ਵਿੱਚ ਇੱਕ ਨੇ ਸਾਡੇ ਭਗਵੰਤ ਮਾਨ ਜੀ। ਭਗਵੰਤ ਮਾਨ ਜੀ ਵਾਰ-ਵਾਰ ਕਹਿੰਦੇ ਨੇ ਕਿ ਯਾਰ ਕਿ ਪੰਜ ਕ੍ਰਿਕਟ ਦੀ ਟੀਮ ਵਿੱਚ ਹਰਮਨਪ੍ਰੀਤ ਕੌਰ ਕੈਪਟਨ ਹੈ ਜੋ ਪੰਜਾਬ ਤੋਂ ਹੈ, ਹਰਲੀਨ ਕੌ- ਹਰਲੀਨ ਦਿਓਲ ਹੈ, ਅਮਨਜੋਤ ਕੌਰ ਹੈ, ਉਵੇਂ ਉਹ ਹਾਕੀ ਦੀ ਗੱਲਾਂ ਕਰਦੇ ਤੇ ਕ੍ਰਿਕਟ ਦੀ ਗੱਲਾਂ ਕਰਦੀ ਆ, ਮੈਨਸ ਟੀਮ ਵਿੱਚ ਕਰ ਰਹੇ ਆ। ਪਰ ਅਸਲ ਵਿੱਚ ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ, ਜੋ ਇਹ ਖਿਡਾਰੀ ਨੇ ਇਹ ਤਾਂ ਬਹੁਤ ਚਿਰ ਪਹਿਲਾਂ ਦੇ ਖੇਡ ਰਹੇ ਨੇ, ਤੁਸੀਂ ਤਾਂ ਸੀਐਮ ਹੁਣ ਬਣੇ ਹੋ, ਤੁਸੀਂ ਆਪਣੀ ਦੱਸੋ ਨਾ, ਤੁਹਾਡੇ ਸੀਐਮ ਬਣਦੇ ਬਣਦੇ ਕਿਹੜਾ ਖਿਡਾਰੀ ਉੱਭਰਿਆ ਹੈਗਾ, ਹਨਾ? ਫਿਰ ਇਹ ਤੁਹਾਡੀ ਸਕਸੈਸਫੁਲ ਜਰਨੀ ਹੋਈ। ਤੁਸੀਂ ਤਾਂ ਹਰਮਨਪ੍ਰੀਤ ਕੌਰ ਤਾਂ ਦੋ ਹਜ਼ਾਰ ਨੌਂ ਦੀ ਖੇਡ ਰਹੀ ਹੈ, ਇਹਦੇ ਵਿੱਚ ਤੁਹਾਡਾ ਕੀ ਹੱਕ ਹੈ? ਮੈਨੂੰ ਐ ਮੈਂ ਇਹਨਾਂ ਤੋਂ ਇਹੀ ਸਵਾਲ ਪੁੱਛਣਾ ਚਾਹੁੰਦਾ।
ਚਲੋ ਬਿਲਕੁਲ ਤੁਹਾਡਾ ਜਵਾਬ ਦੇਣਗੇ ਸੀਐਮ ਸਾਹਿਬ, ਪਲੀਜ਼ ਇਹਨਾਂ ਦਾ ਜਵਾਬ ਦਿਓ। ਇਹਨਾਂ ਦਾ ਸਵਾਲ ਆ ਤੁਹਾਡੇ ਤੱਕ, ਉਮੀਦ ਕਰਦੀ ਹਾਂ ਵੀ ਸੀਐਮ ਸਾਹਿਬ ਤੱਕ ਤੁਹਾਡੀ ਵੀਡੀਓ।
ਬਾਕੀ ਸਰ ਤੁਹਾਡੀ ਬਹੁਤ ਰਿਸਪੈਕਟ ਹੈ ਸੀਐਮ ਸਾਹਿਬ, ਸਿਰਫ ਮੇਰਾ ਜਵਾਬ ਦੇ ਦਿਓ, ਇਹਦੇ ਵਿੱਚ ਤੁਹਾਡਾ ਕੀ ਹੱਥ ਹੈ? ਠੀਕ ਹੈ ਜੀ, ਓਕੇ, ਧੰਨਵਾਦ।
ਬਿਲਕੁਲ ਬਿਲਕੁਲ, ਧੰਨਵਾਦ।